ਕੀ ਗਿਆਨੀ ਹਰਪ੍ਰੀਤ ਸਿੰਘ ਜੀ ਅੰਦਰ ਖਾਤੇ ਸਰਬੱਤ ਖਾਲਸੇ ਦੀਆਂ ਤਿਆਰੀਆਂ ਤਾਂ ਨਹੀਂ ਕਰ ਰਹੇ? ਬਹੁਤ ਘੱਟ ਸਮਾਂ ਰਹਿ ਗਿਆ, ਸਿਰਫ ਡੇਢ ਕੁ ਮਹੀਨਾ। ਵਿਸਾਖੀ ਵੇਲੇ ਨੂੰ ਆਨਲਾਈਨ ਸਰਬੱਤ ਖਾਲਸਾ ਬੁਲਾਇਆ ਜਾਵੇਗਾ। ਅੰਮ੍ਰਿਤ ਸੰਚਾਰ ਕਰਨ ਵਾਲੇ ਜਥੇ ਦੇ ਮੁਖੀ ਜਥੇਦਾਰ ਭਾਈ ਬਲਦੇਵ ਸਿੰਘ ਜੀ ਸਭ ਤੋਂ ਵੱਧ ਕਾਹਲੇ ਨੇ ਕਿ ਸਰਬੱਤ ਖਾਲਸਾ ਹੀ ਬੁਲਾਇਆ ਜਾਵੇ, ਇਸ ਤੋਂ ਬਿਨਾਂ ਹੋਰ ਕੋਈ ਹੱਲ ਹੋ ਹੀ ਨਹੀਂ ਸਕਦਾ। ਪੰਥਕ ਸੰਕਟ ਹੋਰ ਵੀ ਗਹਿਰਾ ਹੋ ਸਕਦਾ ਹੈ, ਇਹ ਸਾਡੇ ਸੰਭਾਵੀ ਜਥੇਦਾਰ ਗਿਆਨੀ ਗੁਰਬਖਸ਼ ਸਿੰਘ ਜੀ ਗੁਲਸ਼ਨ ਨੇ ਆਪ ਸੋਚਣਾ ਹੈ। ਗਿਆਨੀ ਰਘਬੀਰ ਸਿੰਘ ਜੀ, ਤੁਹਾਡੇ ਤੇ ਸੁਖਬੀਰ ਬਾਦਲ 'ਚ ਕੀ ਫਰਕ ਹੈ? ਉਹ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਛੱਡਦਾ, ਤੁਸੀਂ ਅਕਾਲ ਤਖਤ ਦੀ ਜਥੇਦਾਰੀ ਨਹੀਂ ਛੱਡਦੇ। ਉਹਨੇ ਅਕਾਲੀ ਦਲ ਦਾ ਭੱਠਾ ਬਹਾਇਆ, ਤੁਸੀਂ ਕੌਮ ਤੇ ਪੰਥ ਦਾ ਭੱਠਾ ਬਹਾ ਰਹੇ ਹੋ। ਦੁਨੀਆ ਦੇ ਹਰ ਹਿੱਸੇ 'ਚ ਬੈਠੇ Dard e qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਦੇ ਸੰਭਾਵੀ ਉਮੀਦਵਾਰ ਸਰਦਾਰ ਗੁਰਬਖਸ਼ ਸਿੰਘ ਜੀ ਗੁਲਸ਼ਨ ਇੰਡੀਆ ਪਹੁੰਚ ਚੁੱਕੇ ਨੇ। ਬੜੇ ਵਿਦਵਾਨ ਸੱਜਣ ਨੇ, ਉਹ ਲੰਮੇ ਸਮੇਂ ਤੋਂ ਇਸ ਕਤਾਰ 'ਚ ਲੱਗੇ ਹੋਏ ਨੇ, ਮੌਕਾ ਨਹੀਂ ਮਿਲਿਆ, ਪਰ ਜੇ ਹੁਣ ਮੌਕਾ ਮਿਲਿਆ ਤਾਂ ਉਹਨਾਂ ਨੂੰ ਪਤਾ ਹੈ ਕਿ ਹਾਲਾਤ ਕਿਹੋ ਜਿਹੇ ਨੇ। ਪੰਥਕ ਸੰਕਟ ਹੋਰ ਵੀ ਗਹਿਰਾ ਹੋ ਸਕਦਾ ਹੈ, ਇਹ ਸਾਡੇ ਸੰਭਾਵੀ ਜਥੇਦਾਰ ਗਿਆਨੀ ਗੁਰਬਖਸ਼ ਸਿੰਘ ਜੀ ਗੁਲਸ਼ਨ ਨੇ ਆਪ ਸੋਚਣਾ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਆਪਣੇ ਹਥਿਆਰ ਤਾਂ ਸੁੱਟ ਹੀ ਚੁੱਕੇ ਨੇ, 5 ਦਿਨ ਹੋ ਗਏ ਉਹਨਾਂ ਨੂੰ, ਅੰਡਰਗਰਾਉਂਡ ਹੋ ਚੁੱਕੇ ਨੇ, ਰੂਪੋਸ਼ ਪੰਜਾਬੀ 'ਚ ਹੋ ਚੁੱਕੇ ਨੇ, ਮੌਨ ਵਰਤ ਧਾਰਿਆ ਹੋਇਆ ਹੈ, ਕਿਸੇ ਨੂੰ ਮਿਲ ਨਹੀਂ ਰਹੇ, ਪਤਾ ਨਹੀਂ ਕਿੱਥੇ ਨੇ। ਗਿਆਨੀ ਰਘਬੀਰ ਸਿੰਘ ਜੀ ਤੁਹਾਡੇ ਵਰਗੀ ਫਿਤਰਤ ਵਾਲੇ ਅੱਡੀਆਂ ਕੂਚਦੇ ਹੀ ਰਹਿ ਜਾਂਦੇ ਨੇ, ਮੇਲਾ ਵਿਜੜ ਜਾਂਦਾ ਹੈ। ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ, ਗੱਲ ਤਾਂ ਕੀ ਕਰਨੀ ਹੈ, ਉਹਨਾਂ ਨੇ ਤਾਂ ਪਹਿਲੇ ਦਿਨੋਂ ਹੀ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਨੇ। ਪਹਿਲੇ ਦਿਨ ਮਾੜਾ ਜਿਹਾ ਬੋਲੇ ਸੀ, ਮੁੜ ਕੇ ਉਹਨਾਂ ਨੇ ਵੀ ਮੌਨ ਵਰਤ ਧਾਰ ਲਿਆ। ਉਹਨਾਂ ਤੋਂ ਕੋਈ ਕਿਸੇ ਨੂੰ ਆਸ ਨਹੀਂ ਸੀ। ਹੁਣ ਗਿਆਨੀ ਰਘਬੀਰ ਸਿੰਘ ਤੋਂ ਵੀ ਜਿਹੜੀ ਆਸ ਹੈ ਉਹ ਧੁੰਦਲੀ ਹੁੰਦੀ ਜਾਂਦੀ ਹੈ। ਕੀ ਗਿਆਨੀ ਹਰਪ੍ਰੀਤ ਸਿੰਘ ਜੀ ਅੰਦਰ ਖਾਤੇ ਸਰਬੱਤ ਖਾਲਸੇ ਦੀਆਂ ਤਿਆਰੀਆਂ ਤਾਂ ਨਹੀਂ ਕਰ ਰਹੇ, ਜੋ ਕਿ ਵਿਸਾਖੀ ਦੇ ਮੁਬਾਰਕ ਮੌਕੇ ਤੇ ਆਨਲਾਈਨ ਸੱਦਿਆ ਜਾਵੇਗਾ ਤੇ ਸਰਬੱਤ ਖਾਲਸੇ ਦੀ ਰੂਪ ਰੇਖਾ ਤਿਆਰ ਕੀਤੀ ਜਾਵੇਗੀ। 1.25 ਲੱਖ ਨੌਜਵਾਨ ਮਰਜੀਵੜਿਆਂ ਦੀ ਫੌਜ ਤਿਆਰ ਹੋ ਚੁੱਕੀ ਹੈ, ਜਿਹੜੀ ਕਿ ਸ਼੍ਰੋਮਣੀ ਕਮੇਟੀ ਦੇ 10,000 ਲੱਠ ਮਾਰਾਂ ਨੂੰ ਘੇਰ ਕੇ ਰੱਖੇਗੀ। NRI ਗੁਰੂ ਨੂੰ ਸਮਰਪਿਤ, ਅਕਾਲ ਤਖਤ ਨੂੰ ਸਮਰਪਿਤ ਸਾਰੇ ਯੋਧੇ ਇਸ ਯਤਨ ਲਈ ਜੁਟ ਗਏ ਨੇ। ਯੂਕੇ ਤੇ ਯੂਰਪ ਵਿੱਚ ਅੰਮ੍ਰਿਤ ਸੰਚਾਰ ਕਰਨ ਵਾਲੇ ਜਥੇ ਦੇ ਮੁਖੀ ਜਥੇਦਾਰ ਭਾਈ ਬਲਦੇਵ ਸਿੰਘ ਜੀ ਸਭ ਤੋਂ ਵੱਧ ਕਾਹਲੇ ਨੇ ਕਿ ਸਰਬੱਤ ਖਾਲਸਾ ਹੀ ਬੁਲਾਇਆ ਜਾਵੇ, ਇਸ ਤੋਂ ਬਿਨਾਂ ਹੋਰ ਕੋਈ ਹੱਲ ਹੋ ਹੀ ਨਹੀਂ ਸਕਦਾ। ਤੇ ਜੋ ਰੂਪਰੇਖਾ ਉਲੀਕੀ ਜਾ ਰਹੀ ਹੈ, ਬੜੀ ਜ਼ਬਰਦਸਤ ਹੈ। ਕੁਝ ਪੰਥਕ ਜਥੇਬੰਦੀਆਂ NRI ਪਹਿਲਾਂ ਤੋਂ ਹੀ ਇਸ ਤਿਆਰੀ ਵਿੱਚ ਜੁਟੀਆਂ ਹੋਈਆਂ ਨੇ। ਉਹਨਾਂ ਨੇ ਪੰਚ ਪ੍ਰਧਾਨੀ ਦੇ ਸਿਧਾਂਤ ਅਨੁਸਾਰ ਪੰਜ ਮੈਂਬਰਾਂ ਦਾ ਇੱਕ ਬੋਰਡ ਵਿਦਵਾਨ ਸੱਜਣਾਂ ਦਾ ਇਸ ਲਈ ਬਣਾਇਆ ਹੈ ਕਿ ਉਹਨਾਂ ਨੇ ਅੱਗੇ ਪੰਜ ਪੰਜ ਦੇ ਜਥੇ ਤਿਆਰ ਕਰਨੇ ਨੇ ਤਾਂ ਕਿ ਸਰਬੱਤ ਖਾਲਸੇ ਦੀ ਰੂਪ ਰੇਖਾ ਹੈ ਜਿਹੜੀ ਉਲੀਕੀ ਜਾ ਸਕੇ। ਇਹ ਤਿਆਰੀ ਤਾਂ ਆਲਰੇਡੀ ਪਹਿਲਾਂ ਤੋਂ ਚੱਲ ਰਹੀ ਹੈ। ਕੁਝ ਕੁਝ ਸ਼ੱਕ ਪੈਦਾ ਇਹ ਹੁੰਦਾ ਹੈ ਕਿ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਅੰਦਰ ਖਾਤੇ ਇੱਧਰ ਹੀ ਰੁੱਝੇ ਹੋਏ ਨੇ। ਕੋਈ ਦਿਨ ਐਸਾ ਨਹੀਂ ਜਾਂਦਾ ਜਿਸ ਦਿਨ ਉਹ 5 ਜਾਂ 10,000 ਨੌਜਵਾਨਾਂ ਦੇ ਜਥੇ ਨੂੰ ਸਰਬੱਤ ਖਾਲਸੇ ਲਈ ਤਿਆਰ ਨਹੀਂ ਕਰਦੇ। ਪਰ ਸਰਬੱਤ ਖਾਲਸਾ ਦਾ ਨਾਂ ਨਹੀਂ ਲੈ ਰਹੇ, ਨੌਜਵਾਨਾਂ ਨੂੰ ਬਾਗਡੋਰ ਸੰਭਾਲਣ ਦੀ ਗੱਲ ਕਰਦੇ ਨੇ। ਜਿੱਥੇ ਵੀ ਜਾਓ, ਕੋਈ ਦਿਨ ਜਿਸ ਦਿਨ ਤੋਂ ਐਨਾ ਭਗੌੜਿਆਂ ਨੇ, ਆ ਰਘੂਜੀਤ ਵਿਰਕ ਵਰਗੇ, ਆ ਲੰਡੂਆਂ ਸ਼ੰਡੂਆਂ ਨੇ ਉਹਨਾਂ ਨੂੰ ਸੇਵਾ ਮੁਕਤ ਕੀਤਾ ਨਾ, ਉਹ ਸੇਵਾ ਮੁਕਤ ਹੀ ਨਹੀਂ ਹੋਏ, ਉਹ ਆਜ਼ਾਦ ਹੋ ਗਏ ਨੇ, ਉਹ ਨਿੱਡਰ ਹੋ ਗਏ ਨੇ, ਉਹਨਾਂ ਤੇ ਗੁਰੂ ਦੀ ਕਿਰਪਾ ਹੋ ਰਹੀ ਹੈ। ਤੇ ਜੇ ਕੁਝ ਐਸਾ ਹੋ ਗਿਆ, ਫਿਰ ਦੇਖੋ ਕੀ ਭਾਣਾ ਵਰਤੇਗਾ। ਇੱਕ ਬਹੁਤ ਹੀ ਸਤਿਕਾਰਯੋਗ ਪੰਜ ਮੈਂਬਰੀ ਕਮੇਟੀ ਦੇ ਸਤਿਕਾਰਯੋਗ ਮੈਂਬਰਾਂ ਨੂੰ ਹੱਥ ਬੰਨ੍ਹ ਕੇ ਪੁਰਜ਼ੋਰ ਬੇਨਤੀ ਮੈਂ ਇਹ ਕਰਨੀ ਚਾਹੁੰਦਾ ਕਿ ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ, ਗਿਆਨੀ ਰਘਬੀਰ ਸਿੰਘ ਤੋਂ ਕਿਸੇ ਫੈਸਲੇ ਦੀ ਉਡੀਕ ਨਾ ਕਰੋ। ਇਹ ਉੱਠਦਾ ਬੁੱਲ ਹੈ, ਇਹ ਲਮਕਦਾ ਹੀ ਰਹਿਣਾ ਹੈ।
ਉੱਠਦਾ ਬੁੱਲ੍ਹ ਡਿੱਗਦਾ ਕਦੇ ਨਹੀਂ ਹੁੰਦਾ। ਗਿਆਨੀ ਰਘਬੀਰ ਸਿੰਘ ਨੂੰ 5 ਦਿਨ ਹੋ ਗਏ ਪੰਜ ਮੈਂਬਰੀ ਕਮੇਟੀ ਨੂੰ ਮਿਲਿਆਂ ਨੂੰ, 2 ਦਿਨ ਕਹਿ ਕੇ ਮੂੰਹ ਨਹੀਂ ਖੋਲ੍ਹਿਆ, ਬਲਕਿ ਰੂਪੋਸ਼ ਹੋ ਗਏ, ਕਿਸੇ ਦਾ ਫੋਨ ਤੱਕ ਨਹੀਂ ਚੁੱਕਦੇ। ਕੀ ਇਹ ਅਕਾਲ ਤਖਤ ਸਾਹਿਬ ਨਾਲ ਧੋਖਾ ਨਹੀਂ? ਕੀ ਇਹਨਾਂ ਦੇ ਆਪਣੇ ਕੀਤੇ ਹੋਏ ਹੁਕਮਾਂ ਦੀ ਆਪ ਹੀ ਉਲੰਘਣਾ ਨਹੀਂ ਕਰ ਰਹੇ? ਕਿਉਂ ਨਹੀਂ ਪੰਜ ਮੈਂਬਰੀ ਨੂੰ ਉਸੇ ਦਿਨ ਆਦੇਸ਼ ਕੀਤਾ ਕਿ ਜਾਓ, ਤੁਸੀਂ ਆਪਣਾ ਕੰਮ ਕਰੋ, ਤੁਸੀਂ ਭਰਤੀ ਦਾ ਕਰਾਉਣੀ ਸ਼ੁਰੂ ਕਰੋ, ਇਹਨਾਂ ਦੀ ਜੋ ਭਰਤੀ ਹੈ ਉਸ ਨੂੰ ਰੱਦ ਕਰ ਦਿਓ? ਐਲਾਨ ਕਰਨਾ ਸੀ, ਕਿਉਂ ਨਹੀਂ ਕੀਤਾ? ਇਸ ਵਿੱਚ ਕੋਈ ਸ਼ੱਕ ਨਹੀਂ ਕਿ ਗਿਆਨੀ ਰਘਬੀਰ ਸਿੰਘ ਖੂੰਖਾਰ ਅਪਰਾਧੀਆਂ ਵਿੱਚ ਘਿਰ ਚੁੱਕੇ ਨੇ। ਹੁਣ ਉਹਨਾਂ ਨੂੰ ਐਂ ਡਰ ਮਾਰੀ ਜਾਂਦਾ ਹੈ ਕਿ ਜਿਵੇਂ ਕੈਪਟਨ ਕਮਲਜੀਤ ਸਿੰਘ ਨੂੰ ਐਕਸੀਡੈਂਟ ਰਾਹੀਂ ਖਤਮ ਕਰਤਾ ਸੀ, ਕਿਤੇ ਮੈਨੂੰ ਨਾ ਕਰ ਦੇਣ। ਗਿਆਨੀ ਰਘਬੀਰ ਸਿੰਘ ਜੀ, ਤੁਸੀਂ ਵਾਰਸ ਅਕਾਲੀ ਫੂਲਾ ਸਿੰਘ ਦੇ ਹੋ, ਭਾਈ ਮੱਤੀ ਦਾਸ, ਸੱਤੀ ਦਾਸ, ਭਾਈ ਦਿਆਲੇ ਦੇ ਦੇਗਾਂ ਵਿੱਚ ਉਬਲਣ ਵਾਲਿਆਂ ਦੇ ਹੋ। ਲక్ష్ਮਣ ਸਿੰਘ ਜੀ, ਭਾਈ ਲక్ష్ਮਣ ਸਿੰਘ ਧੀਰੋ ਵਾਲੇ ਵਾਲਿਆਂ ਨੇ ਤਾਂ ਉਹਦੇ ਉਦਾਹਰਨ ਦਿੰਦੇ ਸੀ, ਤੇ ਡਰਦੇ ਤੁਸੀਂ ਪਤਾ ਨਹੀਂ ਕਿੱਧਰ ਛੁਪ ਗਏ। ਕੌਮ ਨੂੰ ਗਹਿਰੇ ਸੰਕਟ ਨਾ ਧੱਕੋ, ਕੌਮ ਨੂੰ ਕੋਈ ਰੌਸ਼ਨੀ ਦਿਖਾਓ ਜਿਹਦੀ ਕਿ ਤੁਹਾਡੇ ਤੋਂ ਕੋਈ ਆਸ ਹੀ ਨਹੀਂ ਕੀਤੀ ਜਾ ਸਕਦੀ। ਜਦੋਂ ਇੱਕ ਪਾਸੇ ਭਗੌੜਾ ਦਲ ਨੂੰ ਸਬਕ ਸਿਖਾਉਣ ਲਈ ਪੰਥਕ ਜਥੇਬੰਦੀਆਂ ਮੁੱਠੀਆਂ 'ਚ ਥੁੱਕੀ ਫਿਰਦੀਆਂ ਨੇ, ਪਰ ਇਹਨਾਂ ਦੇ ਕੀ ਪੱਤੇ ਖੋਲ੍ਹਦੇ ਆ ਕਦੋਂ, ਇਹਦਾ ਇੰਤਜ਼ਾਰ ਹੈ ਉਹਨਾਂ ਨੂੰ। ਗਿਆਨੀ ਰਘਬੀਰ ਸਿੰਘ ਜੀ, ਜਿੰਨੀ ਦੇਰ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ, ਬੜੇ ਹੀ ਸਤਿਕਾਰਯੋਗ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਮਨ ਅੰਦਰ ਝਾਤੀ ਮਾਰ ਕੇ ਦੇਖੋ, ਆਪਣੇ ਮਨ ਅੰਦਰ ਝਾਤੀ ਮਾਰ ਕੇ ਦੇਖੋ, ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜੋ ਡਿਊਟੀ ਤੁਹਾਡੀ ਲੱਗੀ ਸੀ ਉਹਨੂੰ ਸਹੀ ਢੰਗ ਨਾਲ ਨਹੀਂ ਨਿਭਾ ਰਹੇ, ਨਹੀਂ ਨਿਭਾ ਰਹੇ। ਫਿਰ ਜੇ ਤੁਸੀਂ ਉਹ ਸੇਵਾ ਨਿਭਾ ਹੀ ਨਹੀਂ ਰਹੇ, ਫਿਰ ਜਥੇਦਾਰੀ ਨੂੰ ਕਿਉਂ ਚਿੰਬੜੇ ਪਏ ਹੋ? ਫਿਰ ਤੁਹਾਡੇ ਤੇ ਸੁਖਬੀਰ ਬਾਦਲ 'ਚ ਕੀ ਫਰਕ ਹੈ? ਉਹ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਛੱਡਦਾ, ਤੁਸੀਂ ਅਕਾਲ ਤਖਤ ਦੀ ਜਥੇਦਾਰੀ ਨਹੀਂ ਛੱਡਦੇ। ਉਹਨੇ ਅਕਾਲੀ ਦਲ ਦਾ ਭੱਠਾ ਬਹਾਇਆ, ਤੁਸੀਂ ਕੌਮ ਤੇ ਪੰਥ ਦਾ ਭੱਠਾ ਬਹਾ ਰਹੇ ਹੋ। ਕਿਉਂ ਢਿੱਲ ਮੱਠ ਕਰ ਰਹੇ ਹੋ? ਜੇ ਤੁਹਾਡੇ ਜੁਰਤ ਨਹੀਂ, ਛੱਡ ਕੇ ਪਰਾਂ ਹੋ ਜਾਓ। ਗੁਰੂ ਮਹਾਰਾਜ ਦੇਖੇਗਾ, ਮੀਰੀ ਪੀਰੀ ਦੇ ਮਾਲਕ ਦੇਖਣਗੇ ਕਿਹਨੂੰ ਸੇਵਾ ਸੌਂਪਣੀ ਹੈ, ਕੀਹਤੋਂ ਸੇਵਾ ਲੈਣੀ ਹੈ। ਜੇ ਕੋਈ ਹੋਰ ਨਾ ਮੈਦਾਨ 'ਚ ਨਿੱਤਰਿਆ, ਬਾਹਰਲੀ ਸੰਗਤ ਵੀ ਭਾਵੇਂ ਦੋ ਗਰੁੱਪ ਨੇ ਸਰਬੱਤ ਖਾਲਸਾ ਦੀ ਤਿਆਰੀ ਕਰ ਰਹੇ ਨੇ, ਉਹਨਾਂ 'ਚ ਤਾਲਮੇਲ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਸੇ ਵੇਲੇ ਵੀ ਬੁਲਾਵਾ ਆ ਸਕਦਾ ਹੈ। ਬਹੁਤ ਘੱਟ ਸਮਾਂ ਰਹਿ ਗਿਆ, ਸਿਰਫ ਡੇਢ ਕੁ ਮਹੀਨਾ। ਵਿਸਾਖੀ ਵੇਲੇ ਨੂੰ ਆਨਲਾਈਨ ਸਰਬੱਤ ਖਾਲਸਾ ਬੁਲਾਇਆ ਜਾਵੇਗਾ, ਸਰਬੱਤ ਖਾਲਸੇ ਦੀ ਰੂਪਰੇਖਾ ਤਿਆਰ ਕੀਤੀ ਜਾਵੇਗੀ। ਇਹ ਭਗੌੜਿਆਂ ਨੂੰ ਭੱਜਣ ਨੂੰ ਥਾਂ ਨਹੀਂ ਥਿਆਉਣੀ। ਗਿਆਨੀ ਰਘਬੀਰ ਸਿੰਘ ਜੀ, ਤੁਹਾਡੀ ਖਾਮੋਸ਼ੀ, ਤੁਹਾਡਾ ਮੌਨ ਵਰਤ, ਤੁਹਾਡਾ ਕੋਈ ਫੈਸਲਾ ਨਾ ਲੈ ਸਕਣਾ ਕੌਮ ਨੂੰ ਬਹੁਤ ਹੀ ਗਹਿਰੇ ਸੰਕਟ ਵਿੱਚ ਧੱਕ ਰਿਹਾ ਹੈ। ਕਿਰਪਾ ਕਰੋ, ਪੰਥ ਤੇ ਕੌਮ ਤੇ ਅਕਾਲ ਪੁਰਖ ਆਪੇ ਦੇਖੂਗਾ। ਛੱਡ ਦਿਓ ਖਹਿੜਾ, ਤੁਸੀਂ ਕੁਝ ਨਹੀਂ ਕਰ ਸਕਦੇ। ਨਾਲੇ ਤੁਹਾਡੀ ਜਥੇਦਾਰੀ ਜਾਏਗੀ, ਨਾਲੇ ਤੁਹਾਡਾ ਮੁੱਖ ਗ੍ਰੰਥੀ ਦੀ ਪਦਵੀ ਵੀ ਜਾਵੇਗੀ, ਨਾਲੇ ਫੇਰ ਵੀ ਥੋਥੋਂ ਕੁਝ ਨਹੀਂ ਹੋਣਾ। ਘੱਟੋ ਘੱਟ ਇੰਨਾ ਤਾਂ ਕਰ ਜੋ, ਇੱਕ ਲਲਕਾਰਾ ਤਾਂ ਮਾਰ ਜਾਓ, ਇੱਕ ਐਲਾਨ ਤਾਂ ਕਰ ਜਾਓ ਅਕਾਲ ਤਖਤ ਦੀ ਫਸੀਲ ਤੋਂ। ਕੋਈ ਸੁਣੇ ਚਾਹੇ ਨਾ ਸੁਣੇ, ਕੌਮ ਸੁਣੇਗੀ। ਪਰ ਬੁਜ਼ਦਿਲਾਂ ਵਾਂਗੂ ਜਥੇਦਾਰੀ ਤੋਂ ਲਾਹੇ ਜਾਓਗੇ, ਇਤਿਹਾਸ 'ਚ ਲਿਖਿਆ ਜਾਏਗਾ, ਇਹ ਘਟਨਾ ਲਿਖੀ ਜਾਊਗੀ, ਇਹ ਕਾਲੇ ਅੱਖਰਾਂ 'ਚ ਲਿਖੀ ਜਾਊਗੀ ਵੀ ਬੜ੍ਹਕਾਂ ਮਾਰੀਆਂ ਅਕਾਲੀ ਫੂਲਾ ਸਿੰਘ ਵਾਲੀਆਂ ਤੇ ਮੋਕ ਮਾਰੀ ਗਿਆਨੀ ਗੁਰਬਚਨ ਸਿੰਘ ਵਾਂਗ। ਇਸ ਤੋਂ ਜ਼ਿਆਦਾ ਕਹਿਣਾ ਸ਼ੋਭਾ ਨਹੀਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।